ਬਈ ਜਦੋਂ ਜਦੋਂ ਵੀ ਨਾ ਸਾਡਾ ਰਾਜਨੀਤੀ ਤੋਂ ਵਿਸ਼ਵਾਸ ਜਿਹਾ ਉੱਠਿਆ ਤੇ ਐਂ ਲੱਗਦਾ ਸੀ ਕਿ ਚੱਲ ਕੋਈ ਗੱਲ ਨਹੀਂ ਯਾਰ, ਪੰਜਾਬ ਦੀ ਮਾਂ ਪਾਰਟੀ Akali Dal ਹੈਗੀ ਹੈ, ਸ਼ਾਇਦ ਕਿਤੇ ਨਾ ਕਿਤੇ ਉਹ ਠੀਕ ਹੋ ਰਹੀ ਹੈ ਤੇ ਪੰਜਾਬ ਨੂੰ ਸਾਂਭ ਸਕਦੀ ਹੈ। ਤੇ ਉਦੋਂ ਉਦੋਂ ਇਹਨੇ Akali Dal ਨੇ ਕਿਤੇ ਨਾ ਕਿਤੇ ਐਵੇਂ ਦੀਆਂ ਹਰਕਤਾਂ ਕੀਤੀਆਂ ਜਿੱਥੋਂ ਫਿਰ ਪੰਜਾਬੀਆਂ ਦਾ ਦਿਲ ਟੁੱਟ ਗਿਆ। ਇੱਥੋਂ ਐਂ ਲੱਗਦਾ ਕਿ ਬਾਰਾਂ ਸਾਲਾਂ ਬਾਅਦ ਕੁੱਤੇ ਦੀ ਪੂਛ ਸਿੱਧੀ ਹੋ ਸਕਦੀ ਹੈ, ਪਰ Akali Dal ਨਹੀਂ ਸੁਧਰ ਸਕਦੀ। ਬਈ ਇਹਨੂੰ ਵਲਟੋਏ ਨੂੰ ਬੰਦਾ ਪੁੱਛੇ ਵੀ ਜਥੇਦਾਰ ਨੇ ਕਿਹੜਾ ਤੈਨੂੰ ਆਪਣੇ ਕਸ਼ਹਿਰੇ ਧੋਣ ਤੇ ਲਾਇਆ ਸੀ ਤੇ ਤੇਰੇ ਕਸ਼ਹਿਰੇ ਧੋਂਦੇ ਦੇ ਹੱਥਾਂ ਦੀਆਂ ਸਿਆਸਤ ਵਾਲੀਆਂ ਲਕੀਰਾਂ ਘਸ ਗਈਆਂ। ਤੇਰੇ ਮੂੰਹ ਨੂੰ ਮੈਨੂੰ ਲੱਗਦਾ ਯਾਰ ਚਾਰ ਵੋਟਾਂ ਟੁੱਟ ਸਕਦੀਆਂ, ਜੁੜ ਨਹੀਂ ਸਕਦੀਆਂ। ਫਿਰ ਤੂੰ ਕਿਹੜੀਆਂ ਜਾ ਕੇ ਬਲਾਕ ਸੰਮਤੀਆਂ ਜਿਤਾਉਣੀਆਂ ਸੀ ਕਿ ਜਿਹੜੀ ਤੈਨੂੰ ਇੰਨੀ ਕਾਹਲੀ ਪੈ ਗਈ ਸੀ ਵੀ ਫਟਾਫਟ ਮਾਫੀ ਮੰਗ ਲਾਂ? ਕਿਉਂ ਤੁਸੀਂ ਐਸਜੀਪੀਸੀ ਦਾ ਜਲੂਸ ਕੱਢਿਆ ਯਾਰ? ਅੱਜ ਕਿਤੇ ਹਰੀ ਸਿੰਘ ਨਲਵੇ ਵਰਗਾ ਕੌਮ ਦਾ ਜਰਨੈਲ ਹੁੰਦਾ ਨਾ ਤੇ ਤੁਹਾਨੂੰ ਐਵੇਂ ਦੀ ਸਜ਼ਾ ਮਿਲਦੀ ਨਾ, ਸਾਰੀ ਦੁਨੀਆ ਯਾਦ ਰੱਖਦੀ ਕਿ ਸਿੱਖਾਂ ਦੀ ਸਰਮੌਰ ਸੰਸਥਾ ਦੀ ਅਸਲੀ ਸਜ਼ਾ ਹੁੰਦੀ ਕੀ ਆ। ਛੱਡੋ ਯਾਰ, ਇਹਨਾਂ ਨਹੀਂ ਸੁਧਰਨਾ। ਤੁਸੀਂ ਭਰਾ ਨੂੰ ਫੋਲੋ ਕਰ ਲਿਓ ਤੇ ਕਮੈਂਟ ਕਰਿਓ ਤੇ ਸ਼ੇਅਰ ਕਰਿਓ ਜਰੂਰ, ਇਹਨਾਂ ਤੱਕ ਪਹੁੰਚ ਸਕੇ, ਸ਼ਾਇਦ ਇਹ ਆਉਣ ਵਾਲੇ ਟਾਈਮ 'ਚ ਸੁਧਰ ਜਾਣ।